ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਿੰਤਕੋਟ, ਤਹਿਸੀਲ ਅਟਾਰੀ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਛੇ ਸੱਤ ਪਸ਼ੂ ਵਿਖਾਵਾਂਗੇ, ਤਿੰਨ ਝੋਟੀਆਂ ਵਾ ਤੇ ਤਿੰਨ ਹੀ ਬਾਈ ਦੇ ਕੋਲ ਵਹਿੜਾਂ ਵਾ, ਸਾਰੇ ਸੂਏ ਸਵਾਏ ਪਸ਼ੂ ਆ। ਤੇ ਆਪਾਂ ਪਹੁੰਚੇ ਬਾਈ ਕਾਲੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ।
ਹੋਰ ਪਰਿਵਾਰ ਦੀ ਸੁਣਾਓ?
ਸਾਰੇ ਚੈਨਲ ਵੇਖਣ ਵਾਲੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਜੀ ਅਵਤਾਰ ਸਿੰਘ ਜੀ ਤੇ ਪਿੰਡ ਚ ਉਦਾਂ ਕਾਲਾ ਚੱਲਦਾ ਜੀ, ਕਾਲਾ ਚਿੰਤਕੋਟ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਣਾ ਪਿੰਡ ਵੀ ਤੇ ਸਾਰਾ
ਐਡਰੈਸ
ਪਿੰਡ ਚਿੰਤਕੋਟ ਜੇ ਤੇ ਜ਼ਿਲ੍ਹਾ ਆਪਾਂ ਨੂੰ ਪੈ ਜਾਂਦਾ ਜੀ ਅੰਮ੍ਰਿਤਸਰ, ਤਹਿਸੀਲ ਅਟਾਰੀ, ਬਾਰਡਰ ਦੇ ਬਿਲਕੁਲ ਉੱਤੇ ਕੰਢੇ ਤੇ ਪਿੰਡ ਜੀ।
ਐਡਰੈਸ ਦੱਸ ਦਿਓ ਆਪਣਾ। ਹਾਂਜੀ, ਠੀਕ ਹੈ ਜੀ। ਫੋਨ ਨੰਬਰ ਹੀ ਬੋਲ ਦਿਓ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਹੀ ਬੋਲ ਦਿਓ ਵੀਰ ਜੀ ਆਪਣਾ।
ਪਚਾਨਵੇਂ ਇੱਕ ਜ਼ੀਰੋ ਇੱਕ ਸੱਠ ਅੱਠ ਤਰਤਾਲੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ ਜੀ। ਆ ਦੱਸਿਆ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਜੇ?
ਇਹ ਦੂਜਾ ਸੂਆ ਝੋਟੀ ਸੂਈ ਜੀ।
ਅੱਛਾ ਜੀ।
ਹਾਂਜੀ
ਲਓ ਬਾਈ, ਨੀਲੀ ਬੂਰੀ ਜੀ ਤੇ ਕਰੋ ਚੈੱਕ ਤੁਸੀਂ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਐਨ ਅੱਛਾ ਫਰਕ ਗਾਂ ਵਰਗਾ ਹੀ। ਤੇ ਕਿੰਨਾ ਕੁ ਜੇ ਕੋ ਦੁੱਧ ਬਾਈ?
ਹਾਂਜੀ। ਦੁੱਧ ਵੀਰ ਜੀ ਕਹਿਣ ਨੂੰ ਜਿੰਨਾ ਮਰਜ਼ੀ ਕਹੀਏ, ਚੌਦਾਂ ਕਿਲੋ ਦੁੱਧ ਜੀ ਇਸ ਟਾਈਮ।
ਠੀਕ ਹੈ, ਠੀਕ ਹੈ। ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨੂੰ ਵੀਰ ਜੀ ਵੀਹ ਤੋਂ ਪੰਜੀ ਦਿਨ ਹੋ ਗਏ ਜੀ।
ਠੀਕ ਹੈ ਜੀ।
ਹਾਂਜੀ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਲਓ ਬਾਈ ਜੀ, ਕੱਦ ਕਾਠ ਬਹੁਤ ਤਗੜਾ ਵਾ ਤੇ ਨੀਲੀ ਬੂਰੀ ਆ ਗਈ ਆ।
ਤੇ ਹੈ ਵੀ ਜੇ ਐਂ ਜਿੱਦਾਂ ਮਰਜ਼ੀ ਬੱਚਾ ਛੱਡੋ ਨਾ ਛੱਡੋ, ਭਾਵੇਂ ਨਿਆਣਾ ਬੈਠਾ ਰਵੇ, ਏਡੀ ਠੰਡੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਰਵੇ ਰਵੇ ਦੀ ਜਿਹਨੂੰ ਰਵਾ
ਲਓ ਬਾਈ ਜੀ, ਕਰੋ ਚੈੱਕ, ਥਣ ਭਾਂਡਾ ਬਹੁਤ ਹੀ ਚੰਗਾ ਵਾ, ਐ ਵੀ ਬਿੰਦੀਆਂ ਵਾਲਾ ਹਵਾਨਾ ਆ ਗਿਆ ਤੇ ਥਣਾਂ ਦਾ ਸਾਈਜ਼ ਕਹਿ ਵੀ ਬਹੁਤ ਸ਼ਾਨਦਾਰ ਆ।
ਜਵਾਬ ਬੜਾ ਟੌਪ ਦਾ ਲੱਗਾ ਜੀ।
ਅੱਛਾ ਜੀ। ਤੇ ਜੰਮੀ ਪਲੀ ਵੀ ਬਹੁਤ ਚੰਗੀ ਆ। ਬਾਈ ਕਿਹੜੇ ਏਰੀਏ ਚ ਲੈਂਦੇ ਮਾ ਪਸ਼ੂ ਕੱਢ ਕੇ?
ਇਹ ਵੀ ਆਪਣਾ ਏਰੀਆ ਬਾਰਡਰ ਏਰੀਆ ਜੀ।
ਠੀਕ ਹੈ, ਠੀਕ ਹੈ। ਲਓ ਜੀ, ਬਾਰਡਰ ਏਰੀਏ ਦੇ ਪਸ਼ੂ ਆ ਤੇ ਸਾਰੇ ਪਸ਼ੂ ਤੁਹਾਨੂੰ ਦਿਖਾਵਾਂਗੇ, ਐਂਡ ਤੱਕ ਜਰੂਰ ਬਣੇ ਰਹੋ, ਵੀਡੀਓ ਪੂਰੀ ਵੇਖਿਓ ਤੇ ਟੌਪ ਤੋਂ ਟੌਪ ਤੁਹਾਨੂੰ ਨਗੀਨੇ ਦਿਖਾਉਣੇ ਅੱਜ ਆਪਾਂ।
ਲੈ
ਇਹਦਾ ਜਵਾਕ ਕਿਹੜਾ ਜੇ ਵੀਰ ਜੀ?
ਇਹਦਾ ਆ ਜੇ ਕੱਟਾ।
ਜਿਹੜਾ ਖੜਾ ਕੇ ਬੈਠਾ ਹੈ?
ਬੈਠਾ ਆ ਹੀ ਆ ਆ ਹੀ।
ਠੀਕ ਹੈ, ਠੀਕ ਹੈ। ਲਓ ਭਾਈ, ਆਹ ਵਾਲਾ ਇਹਦਾ ਜਵਾਕ ਜੀ ਆ। ਠੀਕ ਹੈ ਜੀ। ਮੇਲ ਕਾਫ ਜੇ ਬਾਈ ਇਹਦੇ ਪਿੱਛੇ।
ਕਾਲਾ ਹੀ ਆ ਨਾ ਬੱਚਾ?
ਹਾਂਜੀ।
ਠੀਕ। ਤੇ ਡਰਦੀ ਆ ਥੋੜਾ ਜਿਹਾ ਸਾਡੇ ਕੋਲ, ਬਾਕੀ ਕੱਦ ਕਾਠ ਤੇ ਕੋਈ ਸ਼ੱਕ ਨਹੀਂ ਆ ਸਾਰੇ ਪਾਸੇ।
ਡੱਕ ਦੇ ਮੜੀ।
ਲਓ ਲਾਗੇ ਤੋਂ ਜਰਾ ਚੈੱਕ ਤੁਸੀਂ, ਥਣ ਭਾਂਡਾ ਐਨ ਬਿੰਦੀਆਂ ਵਾਲਾ ਚੱਡਾ ਆ ਗਿਆ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ, ਪਰ ਚਵਾਈ ਵੀ ਬਾਈ ਕਹਿੰਦਾ ਐਨ ਮੋਟਰ ਹੀ ਹਿਸਾਬ ਨਾਲ। ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਅੱਗੇ ਵੀ ਆਪਾਂ ਵੀਡੀਓ ਪਾਈ ਸੀ, ਨਿੱਕੇ ਨਿੱਕੇ ਮੁੱਲ ਸੀ, ਇੱਕ ਘੰਟੇ 'ਚ ਡੰਗਰ ਵਿਕ ਗਏ।
ਅੱਛਾ ਜੀ, ਠੀਕ ਹੈ ਠੀਕ ਹੈ, ਬਿਲਕੁਲ ਸਾਫ਼ ਮਾਲ ਹੀ ਸਾਰਾ ਹੀ ਤੇ ਹੁਣ ਵੀ ਸਾਰਾ ਸਾਫ਼ ਆ।
ਡੰਗਰ ਵੀ ਸਾਰੇ ਸਾਫ ਸੁਥਰੇ। ਹਾਂਜੀ, ਆਪਣਾ ਵੀ ਮਾਲ ਖੁੱਲਾ, ਆਪਾਂ ਡੰਗਰ ਲੈਨੇ ਸਾਫ ਸੁਥਰਾ।
ਅੱਛਾ ਜੀ,
ਹਾਂਜੀ, ਮਾੜੇ ਡੰਗਰ ਨੂੰ ਹੱਥ ਹੀ ਨਹੀਂ ਪਾਈਦਾ।
ਠੀਕ ਹੈ ਠੀਕ ਹੈ। ਤੇ ਕੀ ਮੁੱਲ ਇਹਦਾ ਫਿਰ?
ਮੁੱਲ ਡੇਢ ਕਰ ਲਈਏ ਵੀਰ ਜੀ,
ਨਹੀਂ ਕਰੀਏ ਜਾਇਜ਼ ਜਿਹਾ, ਜਿੱਥੇ ਕਿ ਆਪਾਂ ਹਾਂ ਨਾ ਹੀ ਕਰੀਏ।
ਤੁਸੀਂ ਕਰਾ ਲਓ।
ਇਹ ਦੱਸ ਦਿਓ ਜਿੱਥੇ ਕਿ ਫਿਰ ਛੱਡ ਹੀ ਦੇਣੀ।
ਮੁੱਲ ਵੀਰ ਜੀ ਇੱਕ ਚਾਲੀ ਕਰਦੇ।
ਅੱਛਾ ਜੀ,
ਹਾਂਜੀ, ਬਾਕੀ ਕਰਾ ਲਓ ਮਾਣ, ਕੋਈ ਗੱਲ ਨਹੀਂ। ਤੁਹਾਡਾ ਆ ਤੁਹਾਡਾ ਆਇਆਂ ਦਾ ਮਾਣ।
ਛੱਡ ਦਈਏ ਪੰਜ ਫਿਰ।
ਬੱਤੀ ਹਜ਼ਾਰ ਦੀ ਵੀਰ, ਇੱਕ ਬੱਤੀ ਦੀ ਜੈਸ ਨੂੰ ਚੌਦਾਂ ਲੀਟਰ ਦੁੱਧ ਦੀ ਖੁੱਲਾ,
ਲਓ ਬਾਈ ਜੀ, ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਇੱਕ ਲੱਖ ਤੇ ਬੱਤੀ ਹਜ਼ਾਰ ਦੀ ਤੇ ਚੌਦਾਂ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਆ।
ਰਵੇ ਦੀ ਮੈਂ ਜੇ
ਤੇ ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਕਵਰ ਕਰਦੀਆਂ। ਨੀਲੀ ਬੂਰੀ ਆ, ਬਹੁਤ ਹੀ ਜ਼ਿਆਦਾ ਪਸ਼ੂ ਇਹੋ ਜਿਹਾ ਘੱਟ ਲੱਭਦਾ ਵਾ।
ਠੰਡੀ ਏਦਾਂ। ਹਾਂਜੀ, ਜੇ ਕੋਈ ਬੱਚਾ ਛੱਡ ਕੇ ਜਾਵੇ ਤੇ ਪੰਜ ਹਜ਼ਾਰ ਰੁਪਈਆ ਆਪਾਂ ਵਿੱਚੋਂ ਕੱਟ ਦਾਂਗੇ।
ਤੇ ਆ ਜਾਓ। ਅੱਛਾ ਜੀ,
ਹਾਂਜੀ, ਪੰਜ ਹਜ਼ਾਰ ਦਾ ਕੱਟਾ ਛੱਡ ਦੇ, ਦੁੱਧ ਬੜਾ ਛੱਡਿਆ ਕੱਟੇ।
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਜਿਹੜੇ ਵੀਰ ਭਰਾ ਦੇ ਜਿਸ ਤਰ੍ਹਾਂ ਮੰਨ ਲਓ ਵੀ ਨਹੀਂ ਫਿੱਟ ਆਉਂਦਾ ਜਵਾਕ।
ਹਾਂ, ਜਿਹੜੇ ਘਰੋਂ ਲਿਆਂਦੀਆਂ ਨਾ ਦੁੱਧ ਉਹਨੇ ਬੜਾ, ਉਹ ਥੋੜਾ ਬਹੁਤਾ ਚੋਂਦਾ ਰਿਹਾ, ਕੱਟੇ ਜਵਾਕ ਹੀ ਦੁੱਧ ਪੀਂਦੇ ਰਹੇ।
ਅੱਛਾ ਜੀ, ਠੀਕ,
ਹਾਂਜੀ, ਤਾਂ ਕਰਕੇ ਨਸਲ ਦਾ ਰਵੇ ਦਾ ਆਪਾਂ ਨੂੰ ਪਤਾ ਵਾ।
ਹਾਂਜੀ,
ਜੇ ਕੋਈ ਛੱਡੇ ਤੇ ਪੰਜ ਹਜ਼ਾਰ ਦਾ ਕੱਟਾ ਰੱਖ ਲਾਂਗੇ।
ਠੀਕ ਹੈ ਠੀਕ ਹੈ ਜੀ। ਤੇ ਆ ਜਾਓ ਬਾਈ ਦੂਜੇ ਨੰਬਰ ਤੇ।
ਹਾਂਜੀ, ਇਹ ਤਿਲਾਂ ਵਾਲੀ ਬੂਰੀ ਜੀ ਝੋਟੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਇਹ ਵੀ ਬੂਰੀ, ਇਹ ਵੀ ਨੀਲੀ ਚ ਆ ਗਈ ਹੈ ਨਾ?
ਹਾਂਜੀ, ਇਹ ਵੀ ਨੀਲੀ ਦਾ ਪੱਖ ਰੱਖਦੀ ਜੀ।
ਠੀਕ ਹੈ। ਲਓ ਬਾਈ ਜੀ, ਇਹ ਵੀ ਨੀਲੀ ਪੂਰੀ ਦੇ ਵਿੱਚ ਆ ਗਈ ਜੇ।
ਹਾਂਜੀ,
ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ। ਤੇ ਇਹਦੇ ਕੋਲ ਬਾਈ ਕਿੰਨਾ ਕੁ ਜੇ ਦੁੱਧ?
ਇਹਦੇ ਕੋਲ ਵੀ ਵੀਰ ਚੌਦਾਂ ਕਿਲੋ ਹੀ ਦੁੱਧ, ਤੇਰਾਂ ਦੀ ਫੁੱਲ ਗਰੰਟੀ ਹੋਊ, ਭਾਵੇਂ ਕੋਈ ਐਦਾਂ ਆਨਲਾਈਨ ਮੰਗਾ ਲੇ।
ਠੀਕ ਹੈ ਠੀਕ ਹੈ ਜੀ।
ਹਾਂਜੀ, ਤੇ ਚਵਾ ਇਹਦਾ ਬਹੁਤਾ ਜ਼ਿਆਦਾ ਪੋਲਾ ਜਿਹਦੇ, ਇਹ ਦੋਵਾਂ ਮੱਝਾਂ ਨੂੰ ਬੱਚੇ ਦੀ ਨਹੀਂ ਜੇ ਪਰਵਾਹ, ਭਾਵੇਂ ਇਦਾਂ ਬੱਚਾ ਆ ਕੇ ਚੋਲੇ, ਜਨਾਨੀ ਚੋਲੇ, ਜਿਹੜਾ ਮਰਜ਼ੀ ਚੋਲੇ, ਜਵਾਕ ਛੱਡੇ ਨਾ ਛੱਡੇ, ਕੋਈ ਇਹੋ ਜਿਹਾ ਇਹਨਾਂ ਨੂੰ ਨਹੀਂ ਕੋਈ ਚੱਕਰ ਹੈਗਾ।
ਲਓ ਬਾਈ ਜੀ, ਤੇਰਾਂ ਦੀ ਫੁੱਲ ਗਰੰਟੀ ਆ। ਅੱਛਾ ਜੀ, ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਹੈ ਵੀ ਠੰਡੀਆਂ ਸੀਲ ਆ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਤੇ ਕਰੋ ਥਣ ਭਾਂਡਾ ਚੈੱਕ। ਖੋਲੋ ਬਾਈ ਜੀ ਇਹਨੂੰ ਵੀ ਫਿਰ ਖੋਲ ਕੇ ਵਿਖਾਈਏ। ਤੇ ਇਹਦੇ ਪਿੱਛੇ ਜਵਾਕ ਕੀ ਜੇ?
ਇਹਦੇ ਮਗਰ ਬੂਰਾ ਕੱਟਾ ਜੇ,
ਠੀਕ ਹੈ ਜੀ। ਲਓ ਬਾਈ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੇ। ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ। ਤੇ ਕਰੋ ਫੇਸ ਕੁਆਲਿਟੀ ਚੈੱਕ।
ਝੋਟੀ ਵੇ
ਤੇ ਸਿੰਗ ਸੁੰਗ ਵੀ ਬਹੁਤ ਚੰਗਾ ਲੱਗਾ ਵਾ।
ਚਵਾ ਬਹੁਤਾ ਹੀ ਟੌਪ ਦਾ ਲੱਗਾ ਜੇ।
ਠੀਕ ਹੈ ਜੀ। ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ। ਤੇ ਪਿੱਠ ਪੁੜੇ ਵੱਲੋਂ ਵੀ ਚੰਗੀ ਆ। ਇਹ ਕਿੰਨਵਾਂ ਸੂਆ ਸੂਈ ਭਾਜੀ?
ਇਹ ਵੀ ਵੀਰ ਜੀ ਦੂਜਾ।
ਠੀਕ ਹੈ ਜੀ। ਲਓ ਭਾਜੀ, ਇਹ ਵੀ ਦੂਜਾ ਸੂਆ ਸੂਈ ਜੇ ਤੇ ਇਹਦੇ ਕੋਲ ਵੀ ਤੇਰਾਂ ਤੋਂ ਚੌਦਾਂ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ। ਤੇ ਬਾਕੀ ਨਾੜਾਂ ਨੂੜਾਂ ਵੀ ਹਵਾਨੇ ਤੇ ਜਿਹਦੀ ਚੰਗੀਆਂ ਆ ਗਈਆਂ, ਉਹ ਵੀ ਦਿਖਾਉਂਦੇ ਆਪਾਂ ਲਾਗੇ ਤੋਂ। ਤੇ ਪਹਿਲੇ ਸੂਏ ਕਿੰਨਾ ਕੁ ਭਰਿਆ ਦੁੱਧ ਫਿਰ ਇਹਨੇ ਵੀਰ?
ਪਹਿਲੇ ਸੂਏ ਵੀਰ ਜੀ, ਪਹਿਲੇ ਸੂਏ ਬਾਰਾਂ ਕਿਲੋ ਖੁੱਲਾ ਚਵਾਇਆ।
ਅੱਛਾ ਜੀ।
ਹਾਂਜੀ,
ਤੇ ਹੁਣ ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਕੋਈ ਵੀਹ ਕੁ ਦਿਨ ਹੋਏ ਜੇ, ਅਜੇ ਮੈਲੇ ਨਹੀਂ ਚੱਲੀ।
ਅੱਛਾ ਜੀ,
ਹਾਂਜੀ, ਪੰਦਰਾਂ ਕੁ ਦਿਨ ਹੋਏ ਜੇ ਨਾ, ਉਧਰ ਆਪਣਾ ਕੰਮ ਥੋੜਾ ਜਿਹਾ ਘਰ ਦਾ ਕੀਤਾ ਦੇ ਨਾਲ ਧਿਆਨ ਨਹੀਂ ਜੇ ਦਿੱਤਾ ਗਿਆ।
ਠੀਕ ਹੈ ਠੀਕ ਹੈ। ਲਓ ਭਾਜੀ, ਕਰੋ ਇਧਰੋਂ ਚੈੱਕ ਚੁੱਕ ਤੁਸੀਂ, ਬਹੁਤ ਹੀ ਚੰਗਾ ਥਣ ਲੱਗਾ ਵਾ।
ਉਦੋਂ ਮੈਲਾ ਮੂਲਾ
ਤੇ ਮੈਲਾ ਮੂਲਾ ਅਜੇ ਇਹਨੇ ਝੋਟੀ ਨੇ ਮਾਰਨਾ ਵਾ। ਤੇ ਕਿੰਨਾ ਕੁ ਭਰ ਦੂਗੀ ਦੁੱਧ?
ਆ ਵੇਖ ਵੀਰ, ਮੋਟਰ ਹੀ ਆ।
ਲਓ ਭਾਜੀ, ਕਰੋ ਚੈੱਕ, ਬੱਚੇ ਦੀ ਵੀ ਕੋਈ ਪਰਵਾਹ ਨਹੀਂ, ਛੱਡੋ ਨਾ ਛੱਡੋ। ਤੇ ਚਵਾਈ ਵੀ ਪੋਲੀ ਆ ਬਿਲਕੁਲ ਐ ਰੂੰ ਵਰਗੀ। ਠੀਕ ਹੈ ਬਾਈ ਜੀ, ਥੱਲੇ ਆਪਾਂ ਕਿਉਂ। ਤੇ ਇਹਦਾ ਕੀ ਮੁੱਲ ਫਿਰ?
ਇਹ ਵੀਰ ਜੀ ਇੱਕ ਵੀਹ ਦੀ ਦੇ ਦਈਏ,
ਕਰ ਦਈਏ ਮਾਨਤਾਨ,
ਕਰਾ ਲਓ ਜਿੰਨਾ ਕਰਾਉਣਾ।
ਛੱਡ ਦਈਏ ਪੰਜ ਚੋਂ ਵੀ
ਇਹ ਇੱਕ ਤੇਰਾਂ ਦੀ ਯੈਸ ਨੋ ਦੇ ਦਾਂਗੇ ਜੀ।
ਤੇਰਾਂ ਦੀ।
ਹਾਂਜੀ, ਦੁੱਧ ਚੌਦਾਂ ਨਹੀਂ, ਜਿਹਨੇ ਆਨਲਾਈਨ ਮੰਗਾਉਣੀ ਤੇਰਾਂ ਦੀ ਫੁੱਲ ਗਰੰਟੀ ਹੋਊਗੀ।
ਅੱਛਾ ਜੀ,
ਹਾਂਜੀ, ਡੱਬੇ ਮਾਰ ਕੇ ਜਿੱਦਾਂ ਮਰਜ਼ੀ ਕੋਈ ਕਰੇ।
ਠੀਕ ਹੈ ਠੀਕ ਹੈ। ਲਓ ਬਾਜੀ, ਇੱਕ ਲੱਖ ਤੇਰਾਂ ਹਜ਼ਾਰ ਦੀ ਤੇ ਬਿਲਕੁਲ ਨਾਰਮਲ ਰੇਟ ਆ।
ਠੰਡੀ।
ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਤੇਰਾਂ ਤੋਂ ਚੌਦਾਂ ਲੀਟਰ ਜਿਹੜਾ ਦੁੱਧ ਤਿਆਰ ਆ ਤੇ ਮੈਲਾ ਮੂਲਾ ਮਾਰ ਕੇ ਦੁੱਧੋਂ ਚਲੋ ਜਿਹੜਾ ਵੀਰ ਭਰਾ ਸਾਂਭੜਾ ਲੈ ਜਾਊਗਾ ਤੇ ਦੁੱਧੋਂ ਤੁਰ ਪਊਗੀ।
ਹਾਂਜੀ, ਸਾਂਭ ਕਰੂ ਤੇ ਤੁਰੂਗੀ, ਨਾ ਸਾਂਭ ਕਰੂ ਇਹ ਤੋਂ ਨਹੀਂ ਘਟਦੀ।
ਅੱਛਾ ਜੀ,
ਇੰਨਾ ਹੈਗਾ ਇਹ, ਕਿਉਂਕਿ ਕਰਮਾਂ ਵਾਲੀਆਂ ਚਾਰੂ ਬੜੀਆਂ।
ਠੀਕ ਹੈ ਠੀਕ ਹੈ ਠੀਕ ਹੈ।
ਇਹ ਜਿਹੜੇ ਕਰਵਾਈਆਂ ਨਾ, ਇਹ ਤੂੜੀ ਸੁੱਕੀ ਤੂੜੀ ਪਾ ਉਹ ਨਹੀਂ ਛੱਡਦੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਆ ਜਾਓ ਬਾਈ ਤੀਜੇ ਨੰਬਰ ਤੇ, ਇਹ ਵੀ ਨੀਲੀ ਬੂਰੀ ਆ ਗਈ।
ਇਹ ਵੀਰ ਜੀ ਕੱਲ ਦੀ ਸੂਈ ਜੇ, ਥੋੜੀ ਜੀ ਪੱਠੇ ਪੁੱਠੇ ਪੂਰੇ ਚੁੱਕਣ ਨਹੀਂ ਜੇ ਦਈ।
ਅੱਛਾ ਜੀ,
ਮੱਝ ਸਤਾਰਾਂ ਅਠਾਰਾਂ ਕਿਲੋ ਵਾਲੀ ਹੈ, ਚੰਗੀ ਟੌਪ ਦੀ ਮੱਝ।
ਠੀਕ ਹੈ ਠੀਕ ਹੈ ਜੀ। ਇਹ ਕਿਹੜਾ ਸੂਆ ਸੂਈ ਆ?
ਇਹ ਵੀਰ ਚੌਥਾ ਸੂਆ।
ਠੀਕ ਹੈ। ਲਓ ਬਾਈ ਜੀ, ਚੌਥਾ ਸੂਆ ਸੂਈ ਏ।
ਝੂਠ ਆਪਾਂ ਝੂਠ ਆਪਣੇ ਤੋਂ ਵੱਜਦਾ ਨਹੀਂ, ਜਿੰਨੇ ਹੈਗੀ ਆਪਾਂ ਉਹਨੇ ਦੱਸਣੀ ਹੈ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ, ਕਹਿ ਨੂੰ ਇਹ ਵੀ ਦੂਜਾ ਤੀਜਾ ਕਹਿ ਸਕਦੇ ਆ ਪਰ ਨਹੀਂ।
ਅਗਲਾ ਕੱਟੀ ਵੇਖੋ ਵੀਰ ਜੀ, ਕਿੱਡੀ ਟੌਪ ਦੀ ਆਈ ਕੱਟੀ।
ਤੇ ਪਿੱਛੇ ਫੀਮੇਲ ਦੇ ਕਾਫ ਜੇ, ਕਰੋ ਚੈੱਕ, ਨੀਲੀ ਬੂਰੀ ਆ ਗਈ ਇਹ ਵੀ ਬਹੁਤ ਹੀ ਚੰਗੇ ਸੀਮਨ ਦੀ ਆ ਤੇ ਇਹ ਵੀ ਹਜੇ ਬਿਲਕੁਲ ਗਿੱਲੇ ਨਾੜੂ ਤੇ ਆ।
ਕੱਟੀ ਵੇਖੋ, ਤੋਹਫਾ ਹੀ ਹੈ,
ਤੇ ਇਹ ਕਿੰਨਾ ਕੁ ਇੱਕ ਬੋਲਾ ਕੱਢਿਆ ਬਾਈ?
ਠੰਡੀ ਸੀ ਲਈ। ਆ ਵੇਖੋ, ਇਹਨੂੰ ਨਹੀਂ, ਇਹ ਮੱਝਾਂ ਨੂੰ ਇਹੋ ਜਿਹਾ ਜਵਾਕ ਜੂਗ ਦਾ ਤੇ ਹੈ ਹੀ ਨਹੀਂ ਨਾ, ਗਾਵਾਂ ਹੀ ਆ।
ਅੱਛਾ ਜੀ। ਲਓ ਬਾਈ, ਐਚ ਐਫ ਗਾਵਾਂ ਵਾਲਾ ਹੀ ਸੁਭਾਅ ਚੱਕੀ ਫਿਰਦੀਆਂ ਵੀ। ਠੀਕ ਹੈ ਠੀਕ ਹੈ ਜੀ। ਲਓ ਬਾਈ, ਚਵਾਈ ਚੁਈ ਵੱਲੋਂ ਇੱਕ ਨੰਬਰ ਦੀਆਂ ਜੇ, ਐਨ ਪੋਲੀਆਂ ਧਾਰਾਂ ਬਿਲਕੁਲ। ਤੇ ਖੋਲੋ ਬਾਈ ਇਹਨੂੰ ਫਿਰ ਖੋਲ ਕੇ ਵਿਖਾਈਏ। ਸੂਆ ਬਾਈ ਜੀ ਸੂਈ ਜੇ ਚੌਥਾ ਤੇ ਸਤਾਰਾਂ ਅਠਾਰਾਂ ਲੀਟਰ ਦੁੱਧ ਵਾਲੀ ਝੋਟੀ ਆ।
ਸੁਭਾਅ ਬੜਾ ਠੰਡਾ ਕਰਮਾਂ ਵਾਲੀ ਦਾ, ਜਿੱਦਾਂ ਮਰਜੀ।
ਠੀਕ ਹੈ ਠੀਕ ਹੈ ਜੀ।
ਅਜੇ ਪੱਠੇ ਪੁੱਠੇ ਪੂਰੇ ਚੁੱਕੇ ਨਹੀਂ ਆ, ਵੱਖੀ ਭਰੀ ਭਰਦੀ ਏ।
ਆ ਚਲੋ ਹੋ ਜਾਂਦਾ ਕਿਹੜੇ ਲੱਪਾਂ ਲੁੱਪਾਂ ਨਾਲੇ, ਹੁਣ ਗਾਂ ਪੱਠਾ ਹਰਿਆ ਥੋੜਾ ਮੁੱਕ ਗਿਆ ਨਾ।
ਹਾਂਜੀ ਹਾਂਜੀ, ਪੱਠਾ ਹਰਿਆ ਵੀ ਮੁੱਕ ਗਿਆ।
ਲਓ ਬਾਈ ਜੀ, ਕਰੋ ਚੈੱਕ ਆਰਡਰ ਕੁਆਲਿਟੀ।
ਇੱਕ ਨਾ ਤੂੜੀ ਤਾੜੀ ਤੂੜੀ ਤਾੜੀ ਨਵੀਂ ਕਰਕੇ ਨਾ ਡੰਗਰ ਖਾਣ ਵੀ ਥੋੜੀ ਜਿਹੀ ਘੱਟ ਦੇ।
ਹਾਂਜੀ, ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ ਮੈਂ ਦਾ ਤੇ ਸੂਆ ਜਿਹੜਾ ਚੌਥਾ ਸੂਈ ਆ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਵਾ, ਚਾਰੇ ਪਾਸਿਓਂ ਇੱਕੋ ਜਿਹਾ ਵਾ ਤੇ ਮਿਲਕ ਵੈਨ ਬਹੁਤ ਮੋਟੀ ਲੱਗੀ ਇਹਨੂੰ ਵੀ ਤੇ ਸਿੰਗਾਂ ਦੀ ਕੁਆਲਿਟੀ ਵੀ ਬਹੁਤ ਚੰਗੀ ਆ ਗਈ ਆ ਤੇ ਇਹ ਵੀ ਨੀਲੀ ਬੂਰੀ ਦੇ ਵਿੱਚ ਹੀ ਆ।
ਲੈ
ਐਨ ਬਾਰਡਰ ਤੇ ਬਿਲਕੁਲ ਕੰਢੇ ਤੇ ਬਾਈ ਉਹਨਾਂ ਦਾ ਪਿੰਡ ਆ ਤੇ ਬਾਰਡਰ ਏਰੀਏ ਦੀਆਂ ਸਾਰੀਆਂ ਝੋਟੀਆਂ ਵਾ ਤੇ ਬਾਈ ਦੇ ਕੋਲ। ਇੱਧਰਲੀ ਸਾਈਡ ਤੋਂ ਦਿਖਾ ਦਿਓ ਥਣਾਂ ਦਾ ਸਾਈਜ਼ ਗਿਆ ਵਾ। ਲਓ ਬਾਈ, ਪਿਛਲੀ ਸਾਈਡ ਤੋਂ ਕਰੋ ਚੈੱਕ ਤੁਸੀਂ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਵਾ, ਐਨ ਗਿੱਟ ਗਿੱਟ ਤੇ ਥਣ ਆ।
ਚਵਾਈ ਦੀ ਤੇ ਵੀਰ ਫੁੱਲ ਗਰੰਟੀ ਹੋਊ, ਫੁੱਲ ਬਟਾ ਫੁੱਲ।
ਠੀਕ ਹੈ ਜੀ। ਤੇ ਕੀ ਇਹਦਾ ਮੁੱਲ ਬਾਈ ਫਿਰ?
ਇੱਕ ਮਿੰਟ ਆ ਦੇ।
ਲਓ ਬਾਈ ਜੀ, ਕਰੋ ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੈਨ 'ਚ ਵੀ ਐਨ ਪਾਈਪਾਂ ਲੱਗੀਆਂ ਪਈਆਂ ਵਾ।
ਇਹਦਾ ਕੀ ਮੁੱਲ ਕਰਨਾ ਵੀਰ ਜੀ ਯਾਰ?
ਕਰਾ ਲਓ ਵੀਰ ਜੀ ਜਿੰਨਾ ਕਰਾਉਣਾ
ਨਹੀਂ, ਇਹਦਾ ਵੀ ਜਾਇਜ਼ ਜਾਇਜ਼ ਕਰੀਏ ਤੇ।
ਕਰਾ ਲਓ, ਜਿੱਦਾਂ ਮਰਜ਼ੀ ਕਰਾ ਲਓ।
ਨਹੀਂ, ਦੱਸ ਦੋ।
ਇੱਕ ਦਸ ਦੀ ਦੇ ਦਈਏ ਵੀਰ ਜੀ।
ਇੱਕ ਲੱਖ ਦੀ
ਹਾਂਜੀ।
ਜਾਂ ਦੀ ਲੱਖ ਦੀ ਮੈਂ ਤੈਨੂੰ।
ਨਹੀਂ, ਲੱਖ ਦੀ ਧੱਕਾ ਹੈ।
ਚੱਲ ਸੂਆ ਚੌਥਾ ਵਾ।
ਨਹੀਂ, ਦੁੱਧ ਵੱਲੋਂ ਇਹ ਆ ਵੀ ਜਿਹੜਾ ਲੈ ਗਿਆ ਦੁੱਧ ਵੱਲੋਂ ਮੂੰਹ ਮੋੜ ਦਵੇ ਕਰ, ਏਡੀ ਕਰਮਾਂ ਵਾਲੀ ਚੰਗੀ।
ਪੰਜ ਛੱਡ ਦਈਏ ਫਿਰ। ਪੰਜ।
ਯੈਸ ਨੋ ਵੀਰ, ਇੱਕ ਪੰਜ ਦੀ ਦੇ ਦਾਂਗੇ। ਇਹ ਚੋਂ ਕੋਈ ਦੋ ਚਾਰ ਸੌ ਛੋਟ ਛੱਪਾ ਹੀ ਹੋਣਾ ਜੀ।
ਠੀਕ ਹੈ, ਠੀਕ ਹੈ। ਲਓ, ਠੀਕ ਹੈ, ਠੀਕ ਹੈ। ਲਓ ਬਾਜੀ, ਇੱਕ ਲੱਖ ਤੇ ਪੰਜ ਹਜ਼ਾਰ ਦੀ ਤੇ ਸਤਾਰਾਂ ਅਠਾਰਾਂ ਲੀਟਰ ਦੁੱਧ ਚਵਾਇਆ ਵਾ ਇਹਨੇ। ਤੇ ਹੁਣ ਮੌਕੇ ਤੇ ਬੌਲਾ ਪਾਈ ਉਹਨੇ, ਕਹਿੰਦੇ ਕਿ ਕੱਲ ਦੀ ਸੂਈ ਅਜੇ ਕਿੰਨਾ ਕੁ ਕੱਢਿਆ ਹੋਊਗਾ ਬੌਲਾ?
ਇਹ ਵੀਰ ਜੀ ਹੁਣ ਨੌ ਕਿਲੋ ਤੇ ਆ ਵੀ ਗਈ ਕਰਮਾਂ ਵਾਲੀ ਸਟਾਰਟਿੰਗ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ, ਨੌ ਲੀਟਰ ਜਿਹੜਾ ਬੌਲਾ ਹੀ ਬੌਲਾ ਵਾ, ਤੇ ਜਿਹੜਾ ਵੀਰ ਭਰਾ ਕੱਟੀ ਸਾਂਭ ਲੂਗਾ ਤੇ ਇਹ ਵੀ ਚੰਗੇ ਸੀਮਨ ਦੀ ਆ।
ਮਗਰ ਕੱਟੀ ਵੀ ਕੱਟੀ ਵੀ ਚੰਗੀ ਮਗਰ।
ਤੇ ਕਰੋ ਚੈੱਕ, ਐਨ ਪਿਓਰ ਨੀਲੀ ਬੂਰੀ ਆ।
ਹਾਂਜੀ
ਤੇ ਇੱਕ ਲੱਖ ਪੰਜ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਾਂਗੇ। ਤੇ ਉਧਰ ਦਿਖਾਈਏ ਬਾਈ ਹੁਣ
ਹਾਂਜੀ
ਆਹ ਵਾਲੀ ਵੈੜ, ਦੱਸਿਓ ਹੈ ਵੈੜ ਦੇ ਬਾਰੇ ਬਾਈ ਜੀ।
ਹਾਂਜੀ। ਇਹ ਵੀਰ ਜੀ ਤੀਜਾ ਸੂਆ ਜੇ।
ਇਹ ਸੋਨਾ ਲੈ ਕੇ ਸੂਈ ਆ?
ਨਹੀਂ, ਸੂਈ ਜੇ, ਉਹ ਮਗਰ ਵੱਛੀ ਜੇ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਤੀਜਾ ਸੂਆ ਸੂਈ ਆ ਵੈੜ ਤੇ ਫੀਮੇਲ ਕਾਫ ਜੇ ਇਹਦੇ ਪਿੱਛੇ।
ਹਾਂਜੀ। ਮਗਰ ਵੱਛੀ, ਵੱਛੀ ਵੀ ਚੰਗੀ ਜੇ।
ਠੀਕ ਹੈ ਜੀ। ਲਓ ਬਾਈ ਜੀ, ਆਹ ਵਾਲਾ ਜਵਾਕ ਜੇ। ਤੇ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਹਫ਼ਤੇ ਕੁ ਦੇ ਲਾਗੇ ਜੇ।
ਅੱਛਾ ਜੀ।
ਹਾਂਜੀ।
ਕਿੰਨਾ ਜੇ ਕੋਈ ਦੁੱਧ ਫਿਰ?
ਇਹਦੇ ਕੋਲ ਵੀਰ ਜੀ ਹੁਣ ਸਤਾਰਾਂ ਅਠਾਰਾਂ ਕਿਲੋ ਤੇ ਦੁੱਧ ਹੈ ਮੌਕੇ ਤੇ ਜੇ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਭਰੀ ਜਾਊਗੀ?
ਇਹ ਵੀਰ ਜੀ ਵੀਹਾਂ ਤੋਂ ਪਲੱਸ ਚੱਲਣ ਵਾਲੀ ਏ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਵੀ ਬਹੁਤ ਤਗੜਾ ਵੈੜ ਦਾ ਤੇ ਤੀਜਾ ਸੂਆ ਸੂਈ ਆ ਤੇ ਪਿੱਛੇ ਵੀ ਫੀਮੇਲ ਕਾਫ ਜੇ ਤੇ ਤੀਜਾ ਤੀਜਾ
ਤੀਜਾ ਸੂਈ ਜੇ, ਤੀਜਾ। ਹਾਂਜੀ।
ਕਰੋ ਚੱਕ। ਬਾਕੀ ਭੰਡਾਂ ਪਾਈਆਂ ਕਰਮਾਂ ਵਾਲੀ ਨੇ। ਤੇ ਸਤਾਰਾਂ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਇਸ ਟਾਈਮ ਜਿਹੜਾ ਹਾਜ਼ਰ ਆ ਦੁੱਧ। ਤੇ ਥਣ ਥੁਣ ਬਹੁਤ।
ਸੋਲਾਂ ਦੀ ਵੀਰ, ਸੋਲਾਂ ਦੀ ਫੁੱਲ ਗਰੰਟੀ ਹੋਊ, ਕੋਈ ਆਨਲਾਈਨ ਵੀ ਮੰਗਾ ਲੇ।
ਅੱਛਾ ਜੀ,
ਸੋਲਾਂ ਲੀਟਰ ਦੁੱਧ ਦੀ ਗਰੰਟੀ ਹੋਊ।
ਠੀਕ ਹੈ, ਠੀਕ ਹੈ। ਲਓ ਬਾਈ, ਸੋਲਾਂ ਲੀਟਰ ਦੀ ਫੁੱਲ ਬਾਈ ਵੱਲੋਂ ਗਰੰਟੀ ਆ, ਕੋਈ ਆਨਲਾਈਨ ਜਿੱਦਾਂ ਮਰਜ਼ੀ ਬਾਈ ਖਰੀਦ ਲੇ। ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ। ਕਰੋ ਚੈੱਕ ਲਾਗੇ ਤੋਂ ਬਾਈ ਜੀ, ਬਹੁਤ ਹੀ ਜ਼ਿਆਦਾ ਚੰਗਾ ਥਣ ਥੁਣ। ਤੇ ਇੱਧਰਲੀ ਸਾਈਡ ਤੋਂ ਵੀ ਦਿਖਾ ਦਿਓ। ਲਓ ਬਾਈ ਜੀ, ਕਰੋ ਚੈੱਕ ਤੁਸੀਂ ਲਾਗੇ ਤੋਂ, ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਹੀ ਚੰਗਾ ਵਾ ਤੇ ਲਾੜਾ ਲੂੜਾ ਵੀ ਚੰਗੀ ਆ ਗਈ।
ਧਾਰਾਂ ਮਾਰ ਕੇ ਵਿਖਾ ਦਈਏ।
ਇਹਦਾ ਕੀ ਮੁੱਲ ਭਾਜੀ ਫਿਰ?
ਸੱਠ ਦੀ ਦੇ ਦਈਏ ਵੀਰ ਜੀ।
ਜਾਂ ਦੀਏ ਜੈ ਜੀ।
ਆ ਤੋਂ ਹਾਂ ਨਾ ਜਿੱਥੇ ਕਿ ਛੱਡ ਹੀ ਦੇਣੀ ਆਪਾਂ।
ਪਚਵੰਜਾ ਹਜ਼ਾਰ ਦੇ ਵਿੱਚ ਜੈਸ ਨੋ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਚਵੰਜਾ ਹਜ਼ਾਰ ਦੀ ਤੇ ਵੀਹ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ। ਤੇ ਕਰੋ ਚੈੱਕ, ਬਾਕੀ ਚਵਾਈ ਚੂਈ ਇਹਦੀ ਵੀ ਵੈਣ ਪੋਲੀ ਆ, ਜਿੱਧਰੋਂ ਦੀ ਮਰਜ਼ੀ ਬਹਿ ਕਰੋ ਚੈੱਕ ਆ। ਬਾਈ ਹੁਣੀ ਦੂਜੀ ਸਾਈਡ ਤੇ ਬੈਠੇ ਆ। ਠੀਕ ਹੈ ਜੀ, ਠੀਕ ਹੈ। ਲਓ ਬਾਈ ਜੀ, ਫਾਰਮ ਵਾਲੀ ਵਹਿੜ ਹੈ ਤੇ ਬਾਈ ਨੇ ਬਿਲਕੁਲ ਨਾਰਮਲ ਰੇਟ ਕਰਤਾ ਵਾ ਪਚਵੰਜਾ ਹਜ਼ਾਰ, ਤੇ ਪਿੱਛੇ ਵੀ ਫੀਮੇਲ ਕਾਫ ਜੇ ਦੇ।
ਪਿੱਛੇ ਵੱਛੀ ਚੰਗੀ ਜੀ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਹੁਣ ਪੰਜਵੇਂ ਨੰਬਰ ਤੇ ਕਿਹੜੀ ਜੇ?
ਆਹ ਬੈਠ।
ਅੱਛਾ ਜੀ, ਦੱਸਿਓ ਹਾਂ ਵਹਿੜ ਦੇ ਬਾਰੇ।
ਹਾਂ ਹਾਂਜੀ, ਉਹ ਬੱਚਾ ਜੀ ਦਾ।
ਇਹ ਵੀ ਸੂਈ ਆ? ਆੜਾ ਬੈਠਾ।
ਹਾਂਜੀ, ਬੱਚਾ ਜੀ।
ਠੀਕ ਹੈ ਜੀ, ਮੇਲ ਕਾਫ ਜੇ ਬਾਈ ਜੀ ਆਹ ਵਾਲਾ ਪਿੱਛੇ ਦੇ। ਤੇ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਰਹਿਣ ਦੋ, ਕੋਈ ਨੀ, ਇੱਥੇ ਰਹਿਣ ਦੋ, ਖੋਲ ਲਓ।
ਇਹਨੂੰ ਵੀ ਜੀ ਹਫ਼ਤਿਓਂ ਬਾਹਰ ਹੀ ਜੀ।
ਅੱਛਾ ਜੀ, ਕਿੰਨਵਾਂ ਸੂਆ ਸੂਈ ਏ?
ਨੌ ਦਸ ਤੇ ਦੂਜਾ ਸੂਆ, ਇਹ ਪਿਓਰ ਦੂਜਾ ਸੂਆ ਜੀ।
ਠੀਕ ਹੈ, ਠੀਕ ਹੈ। ਲਓ ਵੀ ਦੂਜਾ ਸੂਆ ਸੂਈ ਆ ਤੇ ਹੈ ਵੀ ਕ੍ਰਾਸ ਦੇ ਵਿੱਚ ਆ।
ਠੰਡੀ ਸੀਲ, ਕੋਈ ਬੰਗੇ ਦੀ ਨਹੀਂ ਲੋੜ, ਕੋਈ ਗੱਲ ਨਹੀਂ ਸਮਾਨ ਨੂੰ।
ਤੇ ਇਹਦੇ ਕੋਲ ਕਿੰਨਾ ਕੁ ਇਸ ਟਾਈਮ ਤਿਆਰ ਦੁੱਧ?
ਇਹ ਥੱਲੇ ਵੀ ਕਹੀ ਜੋ ਮਰਜ਼ੀ ਜਾਈਏ,
ਅੱਛਾ ਜੀ,
ਗਿਆਰਾਂ ਕਿਲੋ ਦੁੱਧ ਮੌਕੇ ਦਾ ਤਿਆਰ ਹੋਊ।
ਅੱਛਾ ਜੀ,
ਠੰਡੀ ਸੀਲ, ਘਰ ਰੱਖਣ ਵਾਸਤੇ ਤੇ ਤੋਹਫਾ ਹੀ ਆ, ਜਦੋਂ ਮਰਜ਼ੀ ਚੋਲਾ ਪੈ।
ਠੀਕ ਹੈ, ਠੀਕ ਹੈ। ਗਿਆਰਾਂ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਦੁੱਧ ਤਿਆਰ ਹੈ, ਹੈ ਵੀ ਕ੍ਰਾਸ ਦੇ ਵਿੱਚ ਆ ਤੇ ਥਣ ਭਾਂਡਾ ਵੀ ਬਹੁਤ ਚੰਗਾ ਲੱਗਾ ਵਾ। ਕਿੰਨਾ ਕੁ ਭਰੂਗੀ ਦੁੱਧ ਬਾਈ ਇਹ?
ਇਹ ਵੀਰ ਬਾਰਾਂ ਤੇਰਾਂ ਕਿਲੋ ਦੁੱਧ ਤੇ ਕੱਢੂ ਕਰਮ ਵਾਲੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਚਵਾ ਬੜਾ ਟੌਪ ਦਾ ਲੱਗਾ ਜੀ।
ਲਓ ਬਾਈ, ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ।
ਹਾਂਜੀ,
ਤੇ ਇਹਦਾ ਕੀ ਮੁੱਲ ਕਰਨਾ ਵੀਰ ਜੀ ਫਿਰ? ਲਓ ਬਾਈ, ਧਾਰਾਂ ਧੂਰਾਂ ਇਹਦੀਆਂ ਵੀ ਆਪਾਂ ਮਰਾ ਕੇ ਦਿਖਾ ਦਿੰਦੇ ਆ। ਆਹ ਵਾਲੀ ਅਗਲੇ ਥਣਾਂ ਦੀ ਚਵਾਈ ਜਿਹਦੇ ਗੋਲ ਧਾਰਾਂ ਬਿਲਕੁਲ। ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਇਹਦਾ ਵੀਰ ਜੀ
ਦੱਸ ਦੋ।
ਬੱਤੀ ਦੀ ਦੇ ਦਈਏ,
ਕਰੀਏ ਮਾਨਤਾਨ
ਕਰਾ ਲਓ।
ਲੋ ਜੀ, ਤੀਹ ਦੀ ਕਰ ਦਈਏ ਪੂਰੇ ਦੀ?
ਹਾਂਜੀ,
ਤੀਹ ਦੀ ਕਿ ਹੋਰ ਵੱਧ ਕਰ ਦਈਏ?
ਹਜ਼ਾਰ ਇੱਕ ਛੱਡ ਦਾਂਗੇ ਜੀ, ਉਨੱਤੀ ਹਜ਼ਾਰ ਰੁਪਏ ਯੈਸ ਨੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਉਨੱਤੀ ਹਜ਼ਾਰ ਦੀ ਤਾਂ ਹੈ ਵੀ ਸੱਜਰ ਸੂਈ ਆ ਤੇ ਤੇਰਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ ਤੇ ਪਿੱਛੇ ਮੇਲ ਕਾਫ ਜੇ ਆਹ ਵਾਲਾ,
ਹਾਂਜੀ ਹਾਂਜੀ, ਨਹੀਂ ਆ ਜੇ ਬੱਚੇ।
ਆਹ ਜਿਹੜਾ।
ਆਹ ਵਾਲਾ ਮੇਲ ਕਾਫ ਜਿਹਦਾ
ਹਾਂਜੀ,
ਠੀਕ ਹੈ।
ਤੇ ਬਿਲਕੁਲ ਹੀ ਨਾਰਮਲ ਰੇਟ ਪਾਤਾ ਬਾਈ ਨੇ ਤੇ।
ਹੋਰ ਕਿਹੜੀ ਹੈ?
ਆ ਵੀਰ ਜੀ ਇੱਕ ਚਾਹ ਪਾਣੀ ਵਾਲਾ ਕੋਈ ਹੋਵੇ ਵੀਰ ਤੇ।
ਅੱਛਾ ਜੀ,
ਇਹ ਗਾਂ ਨੂੰ ਇਹ ਆਪ ਲਈ ਮਹਿੰਗੀ ਕੋਈ ਆ, ਪੂਰੀ ਸਹੀ ਸੀ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ,
ਇਹ ਗਾਂ ਨੂੰ ਹੋਇਆ ਕੱਖ ਨਹੀਂ, ਕੋਈ ਬੁੱਢੜ ਨਹੀਂ, ਕੋਈ ਜਿੱਦਾਂ ਮਰਜ਼ੀ ਮੂੰਹ ਫੜ, ਕੋਈ ਇਹੋ ਜਿਹੀ ਗੱਲ ਨਹੀਂ।
ਅੱਛਾ ਜੀ,
ਇਹ ਆਪਣੇ ਥੋੜੀ ਜਿਹੀ ਚੱਲੀ ਸੀ ਬਿਮਾਰੀ, ਤੇ ਉਦੋਂ ਸ਼ੱਕ ਦੇ ਆਧਾਰ ਤੇ ਨਾ ਦਵਾਈ ਲਾਈ ਆ।
ਅੱਛਾ ਜੀ, ਅੱਛਾ ਜੀ,
ਵੇਖ ਵੀਰ, ਦੰਦ ਦੁੰਦ ਚੈੱਕ ਕਰਾ, ਕੋਈ ਬੁੱਢੜ ਨਹੀਂ ਆ ਉਦਾਂ ਹੀ ਨਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਇਹ ਆਪ ਵੀ ਗਾਂ ਲਈ ਮਹਿੰਗੀ ਲਈ, ਇਹ ਨਹੀਂ ਵੀ ਹੁਣ ਤੇ ਚਲੋ ਜੋ ਹੈਗਾ ਸਾਰਿਆਂ ਸਾਹਮਣੇ ਹੀ ਆ, ਪਰ ਇਹ ਗਾਂ ਨੂੰ ਜਿਹੜੀ ਉਦੋਂ ਆਪਣੇ ਬਿਮਾਰੀ ਚੱਲੀ ਬਾਰਡਰ ਏਰੀਏ 'ਚ ਇੱਧਰ, ਸ਼ੱਕ ਦੇ ਆਧਾਰ ਤੇ ਸਾਰੇ ਗਾਵਾਂ ਨੂੰ, ਸਾਰੀਆਂ ਮਈਆਂ ਨੂੰ ਅਸੀਂ ਦਵਾਈ ਲਵਾਈ ਸੀ, ਤੇ ਇਹਨੂੰ ਨਾ ਡਾਕਟਰ ਨੂੰ ਭੁਲੇਖਾ ਲੱਗ ਗਿਆ, ਇਹਨੂੰ ਦੋਹਰੀ ਦਵਾਈ ਲਾਤੀ ਉਹਨੇ।
ਹਾਂਜੀ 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 ਹਾਂਜੀ। ਅੱਛਾ ਅੱਛਾ, ਠੀਕ ਹੈ।
ਉਹ ਗਰਮ ਬੜੀ ਹੁੰਦੀ ਜੇ, ਉਹਦੇ ਕਰਕੇ ਦੁੱਧੋਂ ਵੀ ਸੁੱਕ ਗਈ ਤੇ ਪੱਠੇ ਪੁੱਠੇ ਛੱਡ ਗਈ ਸੀ ਉਦੋਂ।
ਹਾਂਜੀ। ਠੀਕ ਹੈ, ਠੀਕ ਹੈ ਜੀ। ਤੇ ਹੁਣ ਪੱਠੇ ਪੁੱਠੇ ਖਾਂਦੀ ਪੂਰੇ?
ਤੇ ਮੁੜ ਕੇ ਹੁਣ ਸਹਿਜੇ ਸਹਿਜੇ ਸੇ ਹੁਣ ਐ ਸੈੱਟ ਹੋ ਗਈ, ਹੁਣ ਦੁੱਧ ਵੀ ਸੱਤ ਕਿਲੋ ਕਰ ਆਈ ਜੇ।
ਅੱਛਾ ਜੀ।
ਹਾਂਜੀ, ਇਹਦੇ ਮਗਰ ਵੱਛੀ ਜੇ।
ਤੇ ਇਹਦੇ ਪਿੱਛੇ ਜਵਾਕ ਕੀ ਜੇ? ਠੀਕ ਹੈ ਜੀ, ਇਹਦੇ ਪਿੱਛੇ ਫੀਮੇਲ ਕਾਫ ਜੀ ਬਾਈ। ਇਹ ਕਿੰਨਵਾਂ ਸੂਆ ਸੂਈ ਵੈਸੇ?
ਵੀਰ ਜੀ, ਲਾ ਲਓ ਆਪਣੇ ਹਿਸਾਬ ਨਾਲ ਅੰਦਾਜ਼ਾ, ਵੱਛੀ ਜੇ ਮਗਰ ਇਹਦੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਕੁ ਦੁੱਧ ਫਿਰ ਇਹਨੇ ਪਿਛਲੇ ਸੂਏ ਭਰਿਆ, ਪਤਾ ਕੋਈ?
ਆਪਣੀ ਵੀਰ ਜੀ ਮੁੱਲ ਦੀ ਜੇ।
ਨਹੀਂ ਪੁੱਛਿਆ ਹੋਊਗਾ ਵੀ ਕਿੰਨਾ ਕੁ।
ਦਸ ਬਾਰਾਂ ਕਿਲੋ ਦਊਗੀ।
ਹਾਂਜੀ, ਉਹਨਾਂ ਦੇ ਆਪਾਂ ਸੂਈ ਉਹਨਾਂ ਦੇ ਘਰੋਂ, ਐਵੇਂ ਆਖੀਏ ਸੂਈ ਨੂੰ ਕੋਈ ਪੰਜੀ ਤੀਹ ਦਿਨ ਹੋਏ ਆ, ਮਹੀਨਾ ਹੋਇਆ ਵਾ।
ਅੱਛਾ
ਉਹਨਾਂ ਦੇ ਘਰ ਦੁੱਧ ਦਸ ਗਿਆਰਾਂ ਕਿਲੋ ਸੀ ਤੇ ਆਪਾਂ ਲਿਆ ਕੇ ਦਵਾਈ ਲਵਾਈ, ਉਹਦੇ ਕਰਕੇ ਥੋੜਾ ਜਿਹਾ ਇਹਨੂੰ ਵਿਚਾਰੀ ਨੂੰ ਚੱਕਰ ਜਿਹਾ ਚੱਲਿਆ।
ਅੱਛਾ।
ਹੁਣ ਪੱਠੇ ਪੁੱਠੇ ਚੁੱਕਣ ਦੇ ਵੀ ਹੁਣ ਆ ਜਾਊਗੀ ਦੁੱਧ ਤੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਕੀ ਇਹਦਾ?
ਹੁਣ ਜਿਹੜਾ ਸੱਤ ਕਿਲੋ, ਛੇ ਤੋਂ ਸੱਤ ਕਿਲੋ ਦੁੱਧ ਪੱਕਾ ਹੋਊਗਾ।
ਅੱਛਾ ਜੀ। ਤੇ ਕੀ ਮੁੱਲ ਫਿਰ ਇਹਦਾ?
ਹਾਂਜੀ, ਕੋਈ ਨਹੀਂ, ਬਾਕੀ ਕੋਈ ਫੋਨ ਕਰ ਲੈ, ਕਰ ਲਾਂਗੇ ਜਿੱਦਾਂ ਕੋਈ ਆਖੂ।
ਠੀਕ ਹੈ, ਠੀਕ ਹੈ। ਲਓ ਭਾਜੀ, ਘਰ ਰੱਖਣ ਵਾਸਤੇ ਬਹੁਤ ਹੀ ਚੰਗੀ ਆ।
ਹਾਂਜੀ, ਘਰ ਰੱਖਣ ਵਾਸਤੇ ਤਾਂ ਹੈ ਠੰਡੀ, ਕੋਈ ਵੰਗਾ ਨਹੀਂ, ਕੋਈ ਇਦਾਂ ਭਾਵੇਂ ਥੱਲੇ ਬਹੁਤ ਜਿੱਦਾਂ ਮਰਜ਼ੀ।
ਠੀਕ ਹੈ, ਠੀਕ ਹੈ। ਤੇ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਹੈ, ਬਾਈ ਕਾਲੇ ਨਾਲ ਕਰ ਲਿਓ ਤੁਸੀਂ ਗੱਲਬਾਤ, ਤੇ ਦੇ ਦੂਗਾ ਬਿਲਕੁਲ ਭਾਅ ਦੇ ਨਾਲ ਹੀ।
ਹਾਂਜੀ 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 ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਵੀਰਾਂ ਦਾ।
ਹੂੰ।